ਹਾਂਜੀ ਦੋਸਤੋ, ਅੱਜ ਦੀ ਆਪਣੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ Farmtrac ਦਾ 6055। ਕਹਿੰਦੇ ਨੀਲਾ ਝੋਟਾ, ਇਹ ਨੀਲਾ ਝੋਟਾ। ਇਹਦੇ ਮਗਰ ਪਾਈ ਆ 18 futti ਟਰਾਲੀ, ਭਰੀ ਵੀ ਆ ਫੁੱਲ। ਦੇਖਦੇ ਆ ਕਿਵੇਂ ਚੱਲਦਾ। ਮੀਡੀਅਮ ਦੇ ਦੂਜੇ ਚ ਲਾਇਆ ਵਾਹਣ ਪੂਰਾ, ਦੇਖ ਸਲਿੱਪ ਮਾਰਦਾ ਪੂਰਾ ਟਰੈਕਟਰ। ਇਹ ਤੋਂ ਪਤਾ ਲੱਗਦਾ ਵੀ ਵਾਹਣ ਵਧੀਆ ਗਿੱਲਾ ਹੈਗਾ। ਮੀਂਹ ਪੈ ਗਿਆ ਸੀ, ਚਾਰ ਪਾਉਂਦੇ ਸੀ, ਉਹਦੇ ਕਰਕੇ ਵਾਹਣ ਗਿੱਲਾ ਹੈਗਾ। ਲੈ ਵੀ ਰੇਸ ਦਿੱਤੀ ਵੀ ਆ ਫੁੱਲ। ਆ ਆਪਣੀ ਖੜੀ ਆ ਮਸ਼ੀਨ ਦੂਜੀ ਚਾਰ ਪਾਉਣ ਵਾਲੀ। ਡੈਕ ਡੁੱਕ ਪੂਰਾ ਲਵਾਇਆ ਹੋਇਆ ਆਪਣਾ ਚੋਬਰ ਤੇ। ਟਾਇਰ ਬਾਹਰ ਨੂੰ ਕੱਢ ਕੇ ਪਾ ਦੇ ਵੀ ਪੁੱਠੇ ਲੋਟ, ਜਿਵੇਂ ਜੌਂਡੀਅਰਾਂ ਦੇ CRD ਦੇ ਆਉਂਦੇ ਆ। ਤੇ ਮਗਰਾਟਾਂ ਤੋਂ ਇਹਨਾਂ ਨੇ ਬਾਹਰ ਨੇ ਟਾਇਰ ਦੇ। ਇਹ ਲਾ ਜ਼ੋਰ ਜ਼ੋਰ, ਦਿਖਾਉਂਦਾ ਧੂੰਆਂ ਪੂਰਾ। ਲੈ ਜੂ ਪੱਟ ਕੇ ਲੈ ਜੂ। ਚੌਥਾ ਮੀਡੀਅਮ ਠੋਕਿਆ ਵੀ, ਚੌਥਾ ਮੀਡੀਅਮ। ਦੇਖ ਡਾਟ ਪਾਉਂਦਾ ਟਰੈਕਟਰ ਤਾਂ। ਸਾਰੇ ਟਰੈਕਟਰ ਇੱਥੇ ਦੇਖਾਂਗੇ ਵੀ ਇਹ ਚੋਂ ਕਿਹੜਾ ਕਿਹੜਾ ਟਰੈਕਟਰ ਲੈ ਕੇ ਆਂਦੇ। ਇਹ Farmtrac ਦਾ ਪਹਿਲਾਂ ਭਰ ਜਾਂਦੀ ਵੀ ਵੀਡੀਓ ਪਾਈ ਸੀ। ਵਾਈਲੀ ਅਰਜਨ ਇਹ ਕਹਿੰਦਾ ਨੀਲਾ ਝੋਟਾ, ਝੋਟਾ ਗੇਅਰ ਵਾਲਾ ਇਹ। ਲਾਉਂਦਾ ਜ਼ੋਰ, ਬਹਿ ਗਿਆ ਇੱਕ ਸਾਈਡੋਂ, ਬਹਿ ਗਿਆ, ਬਹਿ ਗਿਆ, ਲੈ ਗਿਆ, ਲੈ ਗਿਆ। ਦੂਜਾ ਲੋ ਲਾ ਕੇ ਲੈ ਗਿਆ, ਦੂਜਾ ਮੀਡੀਅਮ, ਦੂਜਾ ਮੀਡੀਅਮ ਲਾ ਕੇ ਲੈ ਗਿਆ। ਜਾਂਦਾ ਕਹਿੰਦਾ ਨਹੀਂ ਨਹੀਂ, ਕਿੱਥੇ ਦਾ ਆਦਾ। ਚੌਥਾ ਮੀਡੀਅਮ, ਚੌਥਾ ਮੀਡੀਅਮ ਚੱਕ। ਹੁਣ ਤਾਂ ਜਹਾਂ ਚੱਲ ਗਿਆ, ਹੁਣ ਨਹੀਂ, ਹੁਣ ਨਹੀਂ, ਹੁਣ ਤਾਂ ਹਾਈ ਠੋਕੂ। ਦੇਖੀਏ ਦੂਆ ਚੱਕਰ ਜੇ ਫੁੱਲ ਹੋਣ ਦੇ ਕੇਰਾਂ। ਏ ਜਾਂਦਾ ਨਾ ਬਾਗੀਆਂ ਪਾਉਂਦਾ ਕਹਿੰਦਾ। ਚੱਕ ਹਾਈ ਠੋਕਿਆ ਤੀਜਾ, ਤੀਜੇ ਹਾਈ ਚੱਕਰ ਥੋੜੇ ਥੋੜੇ, ਫੇਰ ਮੀਡੀਅਮ ਹਾਈ, ਫੇਰ ਚੌਥਾ ਹਾਈ ਠੋਕਿਆ ਹੁਣ। ਉਹ ਗਾਹੀਂ ਲੰਘ ਗਿਆ ਜੀ, ਥੋੜਾ ਬੈਕ ਕਰ ਲਈਏ। ਕਹਿੰਦੇ ਚਾਈ ਵਾਲਾ ਸੀ, ਡੱਕਰੇ ਡੱਕਰੇ ਦੇ ਗਾਹੀਂ ਲੰਘ ਗਏ। ਜਾਣ ਦੇ, ਜਾਣ ਦੇ, ਜਾਣ ਦੇ। ਇਹਦੂ ਅਗਲੀ ਵੀਡੀਓ 'ਚ ਅਗਲਾ ਟਰੈਕਟਰ ਦੇਖਾਂਗੇ ਵੀ ਕਿਵੇਂ ਜ਼ੋਰ ਲਾਉਂਦਾ। ਧੰਨਵਾਦ।